ਨੀਤੀ ਆਯੋਗ ਦੀ ਮੀਟਿੰਗ ਦੌਰਾਨ ਪੱਛਮ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਕੇਂਦਰੀ ਖਜ਼ਾਨਾ ਮੰਤਰੀ ਨਿਰਮਲਾ ਸੀਤਾਰਮਨ ਨੇ ਸਿਰੇ ਤੋਂ ਖਾਰਜ ਕਰਦਿਆਂ ਕਿਹਾ ਕਿ ਮੀਟਿੰਗ ਦੌਰਾਨ ਕਿਸੇ ਦਾ ਮਾਈਕ ਵੀ ਬੰਦ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਹਰ ਮੁੱਖ ਮੰਤਰੀ ਨੂੰ ਬੋਲਣ ਲਈ ਢੁਕਵਾਂ ਸਮਾਂ ਦਿੱਤਾ ਗਿਆ।
Honorable Chief Minister of uh, West Bengal, Mamata Banerjee, was here attending the Niti Aayog meeting, which is being uh, under the chairmanship of uh, Honorable Prime Minister. Uh, we all heard her um, even as she spoke. Every chief minister was given an allotted time, and that was displayed on the uh, screen which was present before every table. We could see two tables would have a screen before us, and we could see before us the respective chief ministers speaking. So did we watch so many chief ministers speaking, as was uh, Mamata Banerjee ji also speaking. But apparently
ਦੂਜੇ ਪਾਸੇ ਪੱਤਰ ਸੂਚਨਾ ਦਫ਼ਤਰ ਯਾਨੀ ਪੀ I B ਦੇ ਅਧੀਨ ਗਠਿਤ ਕੇਂਦਰੀ ਤੌਰ ਤੇ ਅਧਿਕਾਰਤ P I B fact check ਨੇ ਵੀ ਮਮਤਾ ਬੈਨਰਜੀ ਵੱਲੋਂ ਮਾਈਕ ਬੰਦ ਕਰਨ ਦੇ ਦਾਅਵੇ ਨੂੰ ਖਾਰਜ ਕਰ ਦਿੱਤਾ ਹੈ। ਮੀਟਿੰਗ ਨੂੰ ਛੱਡ ਕੇ ਬਾਹਰ ਜਾਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮਮਤਾ ਬੈਨਰਜੀ ਨੇ ਦੋਸ਼ ਲਗਾਇਆ ਸੀ ਕਿ ਨੀਤੀ ਆਯੋਗ ਦੀ ਮੀਟਿੰਗ ਦੌਰਾਨ ਉਹਨਾਂ ਦਾ ਮਾਈਕ੍ਰੋਫੋਨ ਬੰਦ ਹੋ ਗਿਆ ਸੀ। ਪੀਆਈਬੀ ਫੈਕਟ ਚੈੱਕ ਨੇ ਆਪਣੀ ਜਾਂਚ ਵਿੱਚ ਇਸ ਦਾਅਵੇ ਨੂੰ ਗੁੰਮਰਾਹਕੁੰਨ ਪਾਇਆ ਹੈ। ਘੜੀ ਸਿਰਫ ਇਹ ਦਿਖਾ ਰਹੀ ਸੀ ਕਿ ਉਹਨਾਂ ਦੇ ਬੋਲਣ ਦਾ ਸਮਾਂ ਹੋ ਗਿਆ ਹੈ। ਇਸ ਨੂੰ ਚਿੰਨ੍ਹਤ ਕਰਨ ਲਈ ਘੰਟੀ ਵੀ ਨਹੀਂ ਵਜਾਈ ਗਈ।